ਦਰਸ਼ਕਾਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਇਸ ਪ੍ਰੋਗਰਾਮ ਵਿੱਚ ਕੀਤੇ ਗਏ ਦਾਅਵਿਆਂ ਦੀ ਪ੍ਰਮਾਣਿਕਤਾ ਦੀ ਜਾਂਚ ਕਰ ਲੈਣ।
ਸਤਿ ਸ਼੍ਰੀ ਅਕਾਲ ਜੀ। ਡੀਡੀ ਪੰਜਾਬੀ ਦੇ ਇਸ ਖਾਸ ਸ਼ੋਅ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਸ਼ੋਅ ਲੈ ਕੇ ਆ ਰਹੇ ਹਾਂ ਇਮੀਗ੍ਰੇਸ਼ਨ ਦੇ ਉੱਪਰ। ਮੇਰੇ ਨਾਲ ਨੇ ਅੱਜ ਲੁਧਿਆਣਾ ਤੋਂ Spectrum Studies ਤੋਂ ਡਾਕਟਰ ਅਮਰਜੀਤ ਕੌਰ, ਜਿਨ੍ਹਾਂ ਨੇ PhD ਕੀਤੀ ਇੰਗਲਿਸ਼ ਦੇ ਵਿੱਚ ਤੇ ਇਹ ਕਾਫੀ ਟਾਈਮ ਤੋਂ ਇਮੀਗ੍ਰੇਸ਼ਨ ਦੇ ਲਾਈਨ ਨਾਲ ਜੁੜੇ ਹੋਏ ਨੇ ਤੇ ਕਾਫੀ ਅੱਛਾ ਕੰਮ ਕਰ ਰਹੇ ਨੇ ਤੇ ਬਹੁਤ ਅੱਛਾ ਰਿਸਪੌਂਸ ਦੇ ਰਹੇ ਨੇ ਕਲਾਇੰਟਸ ਨੂੰ। ਤੇ ਅੱਜ ਆਪਾਂ ਗੱਲ ਕਰਾਂਗੇ ਕਿ ਜੋ ਇਮੀਗ੍ਰੇਸ਼ਨ ਦੇ ਇਸ ਟਾਈਮ ਮਾਰਕੀਟ ਚੱਲ ਰਹੀ ਹੈ, ਇਸ ਦੇਖਿਆ ਆ ਰਿਹਾ ਕਿ ਬੱਚੇ ਜੋ ਹੈ ਕਿ ਰੁਝਾਨ ਥੋੜਾ ਘਟ ਗਿਆ ਬਾਹਰ ਜਾਣ ਦਾ, ਖਾਸ ਤੌਰ ਤੇ ਆਪਾਂ ਕੈਨੇਡਾ ਦੀ ਗੱਲ ਕਰੀਏ। ਉਸ ਵਿੱਚ ਕਈ ਕਾਰਨ ਆਪਾਂ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਫੀਸ ਬਹੁਤ ਜ਼ਿਆਦਾ ਉੱਥੇ, GIC ਬਹੁਤ ਜ਼ਿਆਦਾ ਹੋ ਗਿਆ, ਬੱਚਾ ਪੇ ਨਹੀਂ ਕਰਨਾ ਚਾਹੁੰਦਾ ਜਾਂ ਰਿਜ਼ਲਟਸ ਵੀ ਨਹੀਂ ਆ ਰਹੇ। ਇਸ ਦੇ ਲਈ ਅਮਰਜੀਤ ਕੌਰ ਜੀ ਇੱਕ ਸਪੈਸ਼ਲ ਪ੍ਰੋਗਰਾਮ ਇਹਨਾਂ ਨੇ ਉਸ ਸਰਚ ਕੀਤਾ ਤੇ ਇਸ ਨੂੰ ਅੱਜ ਇੰਟਰੋਡਿਊਸ ਕਰਨ ਲੱਗੇ ਨੇ, ਜੋ ਪ੍ਰੋਗਰਾਮ ਹੈ SKILL Category ਦੇ ਵਿੱਚ। ਇਹ ਸ਼ਾਰਟ ਟਰਮ ਵੀਜ਼ਾ ਹੁੰਦਾ ਜੀ, ਸਿਰਫ 6 ਮਹੀਨੇ ਦਾ, ਤੇ ਇਸ ਦੀ ਫੀਸ ਵੀ ਜੋ ਹੈ ਬਹੁਤ ਥੋੜੀ ਫੀਸ ਹੁੰਦੀ ਹੈ, 3 3.5 ਲੱਖ ਦੇ ਆਸ-ਪਾਸ। ਤੇ ਇਸ ਵਿੱਚ ਆਪਾਂ ਗੱਲ ਕਰਦੇ ਹਾਂ ਅਮਰਜੀਤ ਕੌਰ ਜੀ ਨਾਲ। ਅਮਰਜੀਤ ਕੌਰ ਜੀ, ਥੋੜਾ ਮੈਨੂੰ ਦੱਸੋ ਕਿ ਇਹ ਕੀ ਪ੍ਰੋਗਰਾਮ ਹੈ ਤੇ ਇਸ ਨੂੰ ਆਪਾਂ ਕਿਸ ਤਰ੍ਹਾਂ ਹਾਈਲਾਈਟ ਕਰ ਸਕਦੇ ਹਾਂ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਸ ਤਰ੍ਹਾਂ ਜਿਹੜਾ ਜਿਵੇਂ ਹੁਣ ਤੁਸੀਂ ਬਹੁਤ ਅੱਛੀ ਗੱਲ ਕੀਤੀ ਕਿ ਇਸ ਟਾਈਮ ਜਿਹੜੇ ਬੱਚੇ ਆ ਉਹ ਕੈਨੇਡਾ ਨਹੀਂ ਜਾਣਾ ਚਾਹੁੰਦੇ ਕਿਉਂਕਿ ਬਜਟ ਬਹੁਤ ਜ਼ਿਆਦਾ ਹੈ। ਅਗਰ ਆਪਾਂ ਗੱਲ ਕਰੀਏ, GIC double ਹੋ ਗਿਆ, ਫੀਸ ਬਹੁਤ ਜ਼ਿਆਦਾ ਹੈ, 30 35 lakhs every parents can not afford. ਤਾਂ ਇਹਦੇ ਵਿੱਚ ਕੈਨੇਡਾ ਦੇ SKILL Categories ਦੇ ਕੋਰਸਸ ਨੇ ਸਾਡੇ ਕੋਲੋਂ, ਜਿਹਦੇ ਵਿੱਚ ਆਪਾਂ ਕਹਿ ਸਕਦੇ ਹਾਂ, ਅਗਰ ਆਪਾਂ ਗੱਲ ਕਰੀਏ ਪਲੰਬਰ ਦਾ ਕੋਰਸ ਹੈ, ਕਾਰਪੈਂਟਰ ਦਾ ਹੈ, AI ਦਾ ਅੱਜਕੱਲ ਜ਼ਮਾਨਾ, ਰੋਬੋਟਿਕਸ ਦਾ ਕੋਰਸ ਹੈ, AI ਹੈ, ਉਸ ਤੋਂ ਇਲਾਵਾ ਕੰਪਿਊਟਰ ਦੇ ਕੋਰਸਸ ਨੇ, ਇਲੈਕਟ੍ਰੋਨਿਕਸ ਦੇ ਕੋਰਸਸ ਨੇ, ਕਮਿਊਨੀਕੇਸ਼ਨ ਰਿਗਾਰਡਡ ਕੋਰਸਸ ਹੈ, ਸੈਲੂਨ ਹੈ, ਹੈਲਥ ਕੇਅਰ ਹੈ, ਹੋਸਪਿਟੈਲਿਟੀ ਹੈ, ਹੋਟਲ ਲਾਈਨ ਦੇ ਕੋਰਸਸ ਹੈ। ਮਤਲਬ there are 28 type of courses ਜਿਨ੍ਹਾਂ ਦੇ ਵਿੱਚ ਬੱਚਾ ਜਿਹੜਾ ਉਹ ਸ਼ਾਰਟ ਟਰਮ ਸਟੱਡੀ ਕਰਨ ਲਈ ਜਾ ਸਕਦਾ ਹੈ। ਇਹ ਕੋਰਸਸ ਜਿਹੜੇ ਆ 20 ਵੀਕਸ ਤੋਂ ਸ਼ੁਰੂ ਹੋ ਕੇ 40 ਵੀਕਸ ਤੱਕ ਦੇ ਕੋਰਸਸ ਨੇ। ਜੇਕਰ ਆਪਾਂ ਗੱਲ ਕਰੀਏ ਤਾਂ ਇਹਨਾਂ ਦੀ ਫੀਸ ਬਹੁਤ ਹੀ ਘੱਟ ਹੈ। ਆਪਾਂ ਗੱਲ ਕਰੀਏ ਤਾਂ $2000 ਤੋਂ ਫੀਸ ਸ਼ੁਰੂ ਹੋ ਜਾਂਦੀ ਹੈ and it is a very less. ਉਹਨੂੰ ਅਗਰ ਆਪਾਂ ਕਨਵਰਟ ਕਰਦੇ ਹਾਂ ਤਾਂ it's very less fees, 1.5 lakh ਦੇ ਅਕੋਰਡਿੰਗਲੀ ਫੀਸ ਹੁੰਦੀ ਹੈ। ਕੁਝ ਕੋਰਸਸ ਦੀ ਜ਼ਿਆਦਾ ਵੀ ਹੈ according to the duration of the course ਜਾਂ ਕੋਰਸ ਕਿੰਨਾ ਪ੍ਰੈਕਟੀਕਲ ਹੈ। ਫਿਰ ਵੀ 3 ਤੋਂ 4 ਲੱਖ ਦੇ ਵਿੱਚ ਵਿੱਚ ਬੱਚਾ ਜਿਹੜਾ ਉਹ ਆਪਣਾ ਕੈਨੇਡਾ ਸਟੱਡੀ ਕਰਨ ਦਾ ਸੁਪਨਾ ਜਿਹੜਾ ਉਹ ਪੂਰਾ ਕਰ ਸਕਦਾ ਹੈ। ਅਪਾਰਟ ਫਰੋਮ that, ਇਹਦੇ ਵਿੱਚ ਜਿਹੜੀ ਫੀਸ ਹੈ, ਟਿਊਸ਼ਨ ਫੀਸ ਹੈ, ਉਹ ਵੀ ਆਫਟਰ ਫੀਸ ਹੈ, ਤਾਂ ਬੱਚੇ ਨੂੰ ਜ਼ਿਆਦਾ ਰਿਸਕ ਵੀ ਨਹੀਂ ਰਹਿੰਦਾ। ਜੇ ਆਪਾਂ ਗੱਲ ਕਰੀਏ, ਬੱਚਾ ਜਦੋਂ ਟੂਰਿਸਟ ਵੀਜ਼ਾ ਅਪਲਾਈ ਕਰਦਾ ਹੈ ਤਾਂ ਉਹ ਹੋਟਲ ਬੁਕਿੰਗ ਕਰਵਾਉਂਦਾ ਹੈ, apart from that air ticket ਲਗਾਉਂਦਾ ਹੈ, ਤਾਂ ਇੰਨਾ ਐਕਸਪੈਂਸ ਪਹਿਲੇ ਹੀ ਕਰ ਦਿੰਦਾ ਤੇ ਉਹਦੇ ਵਿੱਚ ਵੀ ਉਹਦੇ ਵੀਜ਼ਾ ਚਾਂਸਸ ਘੱਟ ਹੁੰਦੇ ਆ।
ਮੈਂ ਤੁਹਾਡੀ ਗੱਲ ਨੂੰ ਇਸ ਨਾਲ ਜੋੜਨਾ ਚਾਹਾਂਗਾ। ਇਸ ਵੀਜ਼ਾ ਦਾ ਜੋ ਸਭ ਤੋਂ ਵੱਡਾ ਫਾਇਦਾ ਆਪਾਂ ਕਹਿ ਸਕਦੇ ਹਾਂ ਕਿ ਇਹ ਤੁਸੀਂ 6 ਮਹੀਨੇ ਤੱਕ ਤੁਹਾਨੂੰ ਵੀਜ਼ਾ ਮਿਲ ਜਾਏਗਾ, ਤੁਸੀਂ ਕੈਨੇਡਾ ਜਾਓਗੇ, ਉਸ ਤੋਂ ਤੁਸੀਂ ਕੈਨੇਡਾ ਨੂੰ ਐਕਸਪਲੋਰ ਕਰੋ ਤੇ ਉਸ ਤੋਂ ਬਾਅਦ ਤੁਸੀਂ ਵਾਪਿਸ ਆਉਣਾ ਚਾਹੋ ਵਾਪਿਸ ਆ ਜਾਓ। ਬਟ ਇਹ ਸਾਰੇ ਸਕਿੱਲ ਟ੍ਰੇਡ ਕੋਰਸਸ ਨੇ, ਤੁਸੀਂ ਚਾਹੋ ਤੇ ਉੱਥੇ ਆਪਣਾ ਵੀਜ਼ਾ ਨੂੰ ਐਕਸਟੈਂਡ ਕਰਵਾ ਲਓ, ਉਸ ਤੋਂ ਬਾਅਦ ਇਸੀ ਕੋਰਸ ਦਾ ਤੁਸੀਂ ਡਿਪਲੋਮਾ ਕਰਕੇ ਤੇ ਅੱਗੇ ਕਰ ਲਓ। ਇਹ ਸਾਰੇ ਜਿਤਨੇ ਸਕਿੱਲ ਕੋਰਸਸ ਨੇ, ਇਹਨਾਂ ਦਾ ਸਭ ਤੋਂ ਵੱਡਾ ਬੈਨੀਫਿਟ ਕੀ ਹੈ ਕਿ ਅੱਜ ਦੀ ਡੇਟ ਤੁਸੀਂ ਕੈਨੇਡਾ ਅਗਰ ਤੁਸੀਂ ਸਰਚ ਕਰੋ, ਦੇਖੋ, ਉੱਥੇ ਜੋ ਡਿਮਾਂਡ ਹੈ ਸਿਰਫ ਸਕਿੱਲ ਡਿਮਾਂਡਸ ਚੱਲ ਰਹੀਆਂ ਨੇ ਤੇ ਸਕਿੱਲ ਡਿਮਾਂਡਸ ਨਾਲ ਕੀ ਕਿ ਤੁਹਾਨੂੰ ਪੀਆਰ ਵਿੱਚ ਬਹੁਤ ਈਜ਼ੀ ਰਹੇਗਾ। ਇਹਦੇ ਜੋ ਮੇਨ ਬੈਨੀਫਿਟਸ ਜੋ ਮੈਨੂੰ ਲੱਗਦਾ ਕਿ ਇਹੀ ਹੋਣਗੇ। ਜੋ ਮੈਂ ਠੀਕ ਕਹਿ ਰਿਹਾ ਅਮਰਜੀਤ ਜੀ?
ਬਿਲਕੁਲ ਜੀ, ਸਹੀ ਕਹਿ ਰਹੇ ਹੋ। ਦੇਖੋ, ਆਪਾਂ ਕਹਿ ਰਹੇ ਹਾਂ ਕਿ ਬੱਚੇ ਨੂੰ, ਬਹੁਤ ਸਾਰੇ ਜਿਹੜੇ ਸਟੂਡੈਂਟਸ ਆ ਉਹ ਕਹਿੰਦੇ ਜੀ ਕੈਨੇਡਾ ਦੇ ਵਿੱਚ ਕੰਮ ਨਹੀਂ ਹੈ, ਕੈਨੇਡਾ 'ਚ ਜੌਬਸ ਨਹੀਂ ਹੈ। ਉਹਦਾ ਸਭ ਤੋਂ ਵੱਡਾ ਰੀਜ਼ਨ ਕੀ ਹੈ? ਕਾਫੀ ਅੱਗੇ ਵੀ ਪਹਿਲਾਂ ਮੇਰੇ ਕਾਫੀ ਸ਼ੂਟਸ ਆਏ ਤੇ ਮੈਂ ਉਹਨਾਂ 'ਚ ਇੱਕੋ ਹੀ ਗੱਲ ਕਰਦੀ ਹਾਂ ਕਿ ਜਿੰਨਾ ਵੀ ਬੱਚਾ ਬਾਹਰ ਗਿਆ, ਉਹ ਬੱਚਾ ਜਿਹੜਾ ਸੀਗਾ ਉਹ ਡਿਪਲੋਮਾ ਇਨ ਬਿਜ਼ਨਸ, BBA ਲੈ ਕੇ ਚਲਾ ਗਿਆ, ਮਾਸਟਰ ਇਨ ਬਿਜ਼ਨਸ ਲੈ ਕੇ ਚਲਾ ਗਿਆ। 4-5 ਸਾਲ ਬੱਚਾ ਜਦੋਂ ਵੀ ਬਾਹਰ ਜਾਂਦਾ ਸੀ, ਉਹ ਦੇਖਦਾ ਸੀਗਾ, ਚਾਹੇ ਉਹ ਮੈਡੀਕਲ ਬੈਕਗ੍ਰਾਉਂਡ ਦਾ ਬੱਚਾ ਸੀ, ਨੋਨ ਮੈਡੀਕਲ ਸੀ, ਆਰਟ ਸੀ, ਕਾਮਰਸ ਸੀ, ਉਹਨੂੰ ਹੁੰਦਾ ਸੀਗਾ ਕਿ ਤਿੰਨ ਚਾਰ ਕਾਲਜਸ ਸੀਗੇ ਵੀ ਮੈਂ ਉੱਥੇ ਜਾਣਾ, ਉੱਥੇ ਫੀਸ ਘੱਟ ਹੈ, ਡਿਪਲੋਮਾ ਇਨ ਬਿਜ਼ਨਸ ਕਰਨਾ। ਤਾਂ ਉਹ ਹਰ ਬੱਚੇ ਨੇ ਬਿਜ਼ਨਸ ਦੀ ਸਟੱਡੀ ਕਰ ਲਈ ਤਾਂ ਇੱਕ ਤਰ੍ਹਾਂ ਦੀਆਂ ਜੌਬਸ ਲਿਮਿਟਿਡ ਹੋਣਗੀਆਂ। ਜਿਵੇਂ ਤੁਸੀਂ ਕਿਹਾ, ਬਿਲਕੁਲ ਸਹੀ ਕਿਹਾ ਕਿ ਇਸ ਟਾਈਮ ਕੈਨੇਡਾ ਦੇ ਵਿੱਚ ਸਕਿੱਲ ਕੈਟਾਗਰੀਜ਼ ਦੀ ਡਿਮਾਂਡ ਹੈ ਨਾ, ਜਿੰਨੀ ਉੱਥੇ ਪਲੰਬਰ ਦੀ ਡਿਮਾਂਡ ਹੈ, ਇਲੈਕਟ੍ਰੀਸ਼ੀਅਨ ਦੀ ਡਿਮਾਂਡ ਹੈ, ਡੀਜ਼ਲ ਮਕੈਨਿਕ ਦੀ ਡਿਮਾਂਡ ਹੈ, ਜਾਂ ਜਿਹੜੇ ਵੈਲਡਰਸ ਨੇ ਉਹਨਾਂ ਦੀ ਡਿਮਾਂਡ ਹੈ, ਪੇਂਟਰਸ ਦੀ ਡਿਮਾਂਡ ਹੈ, I don't think so ਕਿ ਇੰਨੀ ਉੱਥੇ ਹੋਰ ਕੈਟਾਗਰੀਜ਼ ਦੀ ਡਿਮਾਂਡ ਹੈਗੀ ਹੈ ਨਾ। ਹੈਲਥ ਕੇਅਰ ਦੀ ਡਿਮਾਂਡ ਹੈ, ਨੈਨੀ ਦੀ ਡਿਮਾਂਡ ਹੈ, ਇਹ ਚੀਜ਼ਾਂ ਦੀ ਕਾਫੀ ਡਿਮਾਂਡ ਹੈ। ਜਦੋਂ ਬੱਚਾ ਇਹ ਕੋਰਸਸ ਨੂੰ ਕਰਦਾ ਹੈ, ਕੋਰਸਸ ਕਰਨ ਤੋਂ ਬਾਅਦ ਉਹਨੂੰ ਉੱਥੇ ਵਰਕ ਓਪਰਚੁਨਿਟੀਜ਼ ਵੀ ਮਿਲਦੀਆਂ ਨੇ। ਅਪਾਰਟ ਫਰੋਮ that ਉਹਨੂੰ ਕਿਸੇ ਵੀ ਕੰਟਰੀਜ਼ ਦੇ ਵਿੱਚ ਜੌਬ ਮਿਲ ਜਾਂਦੀ ਹੈ। ਈਵਨ ਜਦੋਂ ਇੰਡੀਆ ਆਉਂਦਾ ਤਾਂ ਉਹਨੂੰ ਇੱਥੇ ਵੀ ਕਾਫੀ ਜਿਹੜੀਆਂ ਅੱਛੀ ਕੰਪਨੀਜ਼ ਨੇ, MNC companies ਹੈ, ਉਹਨਾਂ ਦੇ ਵਿੱਚ ਜੌਬ ਮਿਲ ਜਾਂਦੀ ਹੈ। ਪਰ ਜੇਕਰ ਆਪਾਂ ਗੱਲ ਕਰਦੇ ਹਾਂ ਦੂਸਰੇ ਕੋਰਸਸ ਦੀ, ਤਾਂ ਉਹਨਾਂ ਦੇ ਵਿੱਚ ਲਿਮਿਟਿਡ ਓਪਰਚੁਨਿਟੀਜ਼ ਰਹਿ ਜਾਂਦੀਆਂ।
ਇਸ ਵਿੱਚ ਮੈਂ ਨਾਲ ਇੱਕ ਹੋਰ ਜੋੜਨਾ ਚਾਹਾਂਗਾ ਜੀ, ਇਹ ਜਿਹੜੇ ਕੋਰਸਸ ਨੇ ਇਹ 18 ਸਾਲ ਦੇ ਬੱਚਾ ਤੋਂ ਲੈ ਕੇ ਤੇ 45 ਇਅਰਸ ਤੱਕ ਦੇ ਲੋਕ ਕਰ ਸਕਦੇ ਨੇ। ਇਸ ਵਿੱਚ ਕੋਈ ਲਿਮਿਟ ਨਹੀਂ ਹੈ ਤੁਹਾਡੀ ਕਿ ਤੁਹਾਡੀ ਏਜ 20 ਸਾਲ, 22 ਸਾਲ, 23 ਸਾਲ ਹੋਣੀ ਚਾਹੀਦੀ ਹੈ। 18 ਸਾਲ ਤੋਂ ਲੈ ਕੇ ਤੇ 45 ਸਾਲ ਦਾ ਐਲੀਜੀਬਲ ਨੇ ਇਹਦੇ ਵਿੱਚ। ਔਰ ਦੂਸਰਾ, ਕੋਈ ਤੁਹਾਨੂੰ IELTS ਦੀ ਲੋੜ ਨਹੀਂ ਹੈ, ਕੋਈ GIC ਦੀ ਲੋੜ ਨਹੀਂ ਹੈ। ਬਟ ਸਭ ਤੋਂ ਵੱਡਾ ਛੋਟੀ ਜਿਹੀ ਗੱਲ ਇਹ ਹੈ ਕਿ ਇੰਗਲਿਸ਼ ਬੇਸਿਕ ਆਉਣੀ ਜ਼ਰੂਰੀ ਹੈ। ਅਗਰ ਤੁਹਾਨੂੰ ਬੇਸਿਕ ਇੰਗਲਿਸ਼ ਨਹੀਂ ਆਏਗੀ, ਤੁਸੀਂ ਨਹੀਂ ਕਰ ਪਾਓਗੇ ਇਸ ਨੂੰ। ਬੇਸਿਕ ਇੰਗਲਿਸ਼ ਤੁਹਾਨੂੰ ਆਉਣੀ ਜ਼ਰੂਰੀ ਹੈ। ਮੈਡਮ, ਹੋਰ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ ਜੀ?
ਬਿਲਕੁਲ, ਜਿੱਦਾਂ ਤੁਸੀਂ ਕਿਹਾ ਕਿ ਇਹਦੇ ਵਿੱਚ ਏਜ ਕ੍ਰਾਈਟੇਰੀਆ 18 ਤੋਂ 45 ਇਅਰਸ ਤੱਕ ਹੈ, ਪਰ ਮਿਨੀਮਮ 12th ਕੀਤੀ ਹੋਣੀ ਚਾਹੀਦੀ ਹੈ, ਬੇਸਿਕ ਨੌਲੇਜ। ਦੇਖੋ, ਉੱਥੇ ਇੰਗਲਿਸ਼ ਦੇ ਵਿੱਚ ਸਟੱਡੀਜ਼ ਹੈ, ਜੇਕਰ ਇੰਗਲਿਸ਼ ਹੀ ਨਹੀਂ ਆਉਂਦੀ ਤਾਂ ਤੁਸੀਂ ਉੱਥੇ, ਚਾਹੇ ਉਹ ਪ੍ਰੈਕਟੀਕਲ ਸਕਿੱਲ ਹੈ, ਚਾਹੇ ਉਹ ਥਿਓਰੈਟੀਕਲ ਸਕਿੱਲ ਹੈ, ਜਦੋਂ ਜਦੋਂ ਤੁਹਾਨੂੰ ਪੜ੍ਹਾਇਆ ਜਾਣਾ ਜਾਂ ਕੋਈ ਪ੍ਰੈਕਟੀਕਲ ਕਰਵਾਏ ਜਾਣੇ ਹੈ ਤਾਂ ਉਹ ਸਾਰੇ ਇੰਗਲਿਸ਼ 'ਚ ਹੀ ਕਰਵਾਏ ਜਾਣੇ ਆ। ਤਾਂ ਬੇਸਿਕ ਨੌਲੇਜ ਇੰਗਲਿਸ਼ ਦੀ ਆਣੀ ਬਹੁਤ ਜ਼ਰੂਰੀ ਹੈ। ਅਦਰਵਾਈਜ਼ ਇਹਦੇ 'ਚ ਕੋਈ IELTS ਦੀ ਜਾਂ ਕੋਈ ਟੋਫਲ, ਕਿਸੇ ਲੈਂਗੁਏਜ ਟੈਸਟ ਦੀ ਰਿਕੁਆਇਰਮੈਂਟ ਨਹੀਂ ਹੈ, ਬਟ ਯੈਸ, ਅਗਰ ਤੁਹਾਨੂੰ ਬੇਸਿਕ ਇੰਗਲਿਸ਼ ਆਉਂਦੀ ਹੋਏਗੀ ਤਾਂ you will be able to learn better there. ਉੱਥੇ ਸਿੱਖ ਕੇ ਤੁਸੀਂ ਵਾਪਸ ਆ ਕੇ ਜਾਂ ਉੱਥੇ ਹੀ ਤੁਹਾਨੂੰ ਵਰਕ ਓਪਰਚੁਨਿਟੀਜ਼ ਜਿਹੜੀਆਂ ਨੇ ਉਹ ਅੱਛੀਆਂ ਮਿਲ ਜਾਣਗੀਆਂ, ਕਿਉਂਕਿ ਬਟ ਆਬਵੀਅਸ ਹੈ ਕਿ ਜਦੋਂ ਆਪਾਂ ਇੱਕ ਇੰਗਲਿਸ਼ ਸਪੀਕਿੰਗ ਕੰਟਰੀ ਦੇ ਵਿੱਚ ਸਟੱਡੀ ਕਰਨ ਜਾ ਰਹੇ ਹਾਂ ਤਾਂ ਉੱਥੇ ਦੀ ਲੈਂਗੁਏਜ ਦੇ ਵਿੱਚ ਸਟੱਡੀ ਕਰਨੀ ਹੈ, ਤਾਂ ਉਹ ਨੌਲੇਜ ਹੋਣਾ ਜ਼ਰੂਰੀ ਹੈ। ਇੱਥੇ ਵੀ ਅੱਜ ਕੱਲ੍ਹ ਕਾਫੀ ਬੱਚੇ ਜਿਹੜੇ ਆ ਇੰਗਲਿਸ਼ ਮੀਡੀਅਮ 'ਚ ਹੀ ਪੜ੍ਹੇ ਹੁੰਦੇ ਆ।
ਇਸ ਵਿੱਚ ਮੈਂ ਤੁਹਾਨੂੰ ਇੱਕ ਗੱਲ ਹੋਰ ਨਾਲ ਜੋੜ ਦੇਣਾ ਚਾਹੁੰਦਾ ਵਾਂ ਕਿ ਜਿਤਨੇ ਆਪਾਂ ਸਕਿੱਲ ਕੋਰਸਸ ਦੀ ਗੱਲ ਕਰ ਰਹੇ ਹਾਂ, ਇਹ ਸਾਰੇ ਸਕਿੱਲ ਕੋਰਸਸ ਦੀ ਕੈਨੇਡਾ 'ਚ ਬਹੁਤ ਜ਼ਿਆਦਾ ਡਿਮਾਂਡ ਹੈ। ਅਗਰ ਤੁਸੀਂ ਦੇਖੋ ਤੇ ਇਹਨਾਂ ਦੀ ਜੌਬਸ ਤੁਹਾਨੂੰ ਈਜ਼ੀਲੀ ਮਿਲ ਰਹੀਆਂ। ਕੋਈ ਵੀ ਜੌਬ ਤੁਸੀਂ ਕਰੋਗੇ, ਤੁਸੀਂ 3000 ਤੋਂ ਲੈ ਕੇ 4000 ਡਾਲਰ ਕਮਾ ਸਕਦੇ ਹੋ। ਅਗਰ ਇਸੀ ਕੰਮ ਨੂੰ ਤੁਸੀਂ ਆਪਣਾ ਕੱਲ੍ਹ ਨੂੰ ਬਿਜ਼ਨਸ ਕਰਨਾ ਚਾਹੁੰਦੇ ਹੋ ਤੇ ਮਿਨੀਮਮ ਤੁਸੀਂ 10,000 ਤੱਕ ਵੀ ਜਾ ਸਕਦੇ ਹੋ। ਇਹ ਤੁਹਾਡੇ ਉੱਪਰ ਡਿਪੈਂਡ ਕਰਦਾ ਹੈ ਕਿ ਤੁਸੀਂ ਇਸ ਕੰਮ ਨੂੰ ਤੁਸੀਂ ਕਿਸ ਤਰ੍ਹਾਂ, ਕਿਤਨੀ ਪੋਜ਼ਿਟਿਵ ਨਾਲ, ਕਿਤਨੀ ਮਿਹਨਤ ਨਾਲ ਕਰਦੇ ਹੋ। ਕਿਉਂ ਅਮਰਜੀਤ ਜੀ, ਇਹ ਬਿਲਕੁਲ ਸਹੀ ਗੱਲ ਹੈ ਜੀ?
ਤਾਂ ਆਪਾਂ ਪਹਿਲਾਂ ਵੀ ਡਿਸਕਸ ਕੀਤਾ ਕਿ ਹਰ ਬੱਚੇ ਨੂੰ ਹੁੰਦਾ ਕਿ ਮੈਂ ਉੱਥੇ ਜਾ ਰਿਹਾ, ਮੈਂ ਬਿਜ਼ਨਸ ਸਟੱਡੀਜ਼ ਕਰ ਲਾਂ, ਮੈਂ ਬੀਟੈਕ ਕਰ ਲਵਾਂ, ਮੈਂ ਬੀਕਾਮ ਕਰ ਲਾਂ ਜਾਂ ਮੈਂ ਕੁਝ ਇਸ ਤਰ੍ਹਾਂ ਦੀ ਸਟੱਡੀਜ਼ ਕਰ ਲਾਂ। ਤਾਂ ਉਹਦੇ ਵਿੱਚ ਕੀ ਹੈ ਕਿ ਉਹ ਜੌਬ ਓਪਰਚੁਨਿਟੀਜ਼ ਉੱਥੇ ਹੁੰਦੀਆਂ, ਬਟ ਉਹ ਘੱਟ ਰਹਿ ਜਾਂਦੀਆਂ ਨਾ, because ਕਾਫੀ ਜੇ ਆਪਾਂ ਕਹਿ ਰਹੇ ਹਾਂ ਕਿ ਜੌਬ 100 ਹੈ ਤਾਂ ਅਪਲਾਈ ਕਰਨ ਵਾਲੇ 1000 ਹੈ। ਇਹਦੇ ਚ ਜੇ ਜੌਬਸ 100 ਹੈ ਤਾਂ ਅਪਲਾਈ ਕਰਨ ਵਾਲੇ 50 ਹੁੰਦੇ ਆ, because ਜਿਹੜੇ ਬੱਚੇ ਆ ਜਦੋਂ ਵੀ ਇੱਥੋਂ ਜਾਂਦੇ ਆ ਤਾਂ ਉਹ ਇਹ ਕੋਰਸਸ ਦੇ ਬਾਰੇ ਸੋਚਦੇ ਹੀ ਨਹੀਂ। I don't think so ਕਿ ਅਗਰ 100 ਬੱਚਾ ਜਾਂਦਾ ਤਾਂ 5 ਜਾਂ 6 ਬੱਚੇ ਆ ਜਿਨ੍ਹਾਂ ਨੂੰ ਲੱਗਦਾ ਕਿ ਅਸੀਂ SKILL Category ਦੇ ਕੋਰਸਸ ਨੂੰ ਕਰਨ ਜਾਈਏ। ਕੋਈ ਵੀ ਇੱਥੋਂ ਅਪਲਾਈ ਕਰਦਾ, ਉਹਨੂੰ ਨਹੀਂ ਲੱਗਦਾ ਮੈਂ ਡੀਜ਼ਲ ਮਕੈਨਿਕ ਕਰ ਲਾਂ ਜਾਂ ਇਲੈਕਟ੍ਰੀਸ਼ੀਅਨ ਕਰ ਲਾਂ, ਪਲੰਬਰ ਕਰ ਲਾਂ ਜਾਂ ਕੋਈ ਆਟੋਮੋਬਾਈਲ ਦਾ ਕਰ ਲਾਂ। ਉਹਨਾਂ ਨੂੰ ਹੁੰਦਾ ਕਿ ਨਹੀਂ, ਮੈਂ ਦੂਸਰੇ ਕੋਰਸਸ ਲਈ ਜਾਣਾ, ਮੈਂ ਹੈਲਥ ਕੇਅਰ ਦਾ ਕੋਈ ਕੋਰਸ ਕਰ ਲਵਾਂ, ਹੋਸਪਿਟੈਲਿਟੀ ਕਰ ਲਾਂ। ਜਿਨ੍ਹਾਂ ਚੀਜ਼ਾਂ ਦੀ ਉੱਥੇ ਡਿਮਾਂਡ ਹੈ, ਉਸ ਚੀਜ਼ ਦੇ ਐਜੂਕੇਟਿਡ ਲੋਕ ਉੱਥੇ ਨਹੀਂ ਹੈ, ਕਿਉਂਕਿ ਜਦੋਂ ਵੀ ਜੌਬ ਚਾਹੀਦੀ ਹੈ ਤਾਂ ਦੋ ਚੀਜ਼ਾਂ ਦੇਖੀਆਂ ਜਾਂਦੀਆਂ ਕਿ ਤੁਹਾਡੇ ਕੋਲੋਂ ਉਹਦੀ ਐਜੂਕੇਸ਼ਨ ਹੈ ਪਲੱਸ ਐਕਸਪੀਰੀਅੰਸ ਹੈ। ਬਹੁਤ ਵਾਰ ਸਾਡੇ ਕੋਲੋਂ ਸਟੂਡੈਂਟਸ ਆਉਂਦੇ ਆ ਕਿ ਮੇਰੇ ਕੋਲੋਂ ਐਕਸਪੀਰੀਅੰਸ ਤਾਂ ਹੈ, ਇੰਡੀਆ ਦੇ ਵਿੱਚ ਮੈਂ ਇੰਨੀ ਦੇਰ ਜੌਬ ਕੀਤੀ ਹੈ, but I don't have the education. ਤਾਂ ਜਿਨ੍ਹਾਂ ਲੋਕਾਂ ਦੀ ਏਜ ਜ਼ਿਆਦਾ, ਉਹਨਾਂ ਕੋਲ ਐਕਸਪੀਰੀਅੰਸ ਆਲਰੇਡੀ ਹੈਗਾ, ਬਟ ਉਹ ਐਜੂਕੇਸ਼ਨ 'ਚ ਲੈਕ ਕਰ ਰਹੇ ਆ, ਤਾਂ ਉਹ ਇਸ ਗੱਲ ਦਾ ਬਹੁਤ ਫਾਇਦਾ ਉਠਾ ਸਕਦੇ ਆ, ਕਿਉਂਕਿ ਆਈਲੈਟਸ ਵੀ ਨਹੀਂ ਚਾਹੀਦਾ, ਬਜਟ 3 ਤੋਂ 4 ਲੱਖ ਦਾ ਹੈ, ਅਪਾਰਟ ਫਰੋਮ that ਕੋਈ ਏਜ ਬਾਰ ਨਹੀਂ ਹੈ, ਫਿਰ ਤੁਹਾਨੂੰ GIC ਨਹੀਂ ਚਾਹੀਦਾ, then ਤੁਹਾਨੂੰ ਓਲਡ ਫੰਡਸ ਨਹੀਂ ਚਾਹੀਦੇ।
ਤੁਸੀਂ ਇਸ ਬਾਰੇ ਕੋਈ ਵੀ ਹੋਰ ਜਾਣਕਾਰੀ ਲੈਣਾ ਚਾਹੋ, ਕੋਈ ਗੱਲ ਕਰਨਾ ਚਾਹੋ, ਫੋਨ ਤੇ ਲਿਖੇ ਸਾਡੇ ਨੰਬਰ ਤੇ ਕਾਲ ਕਰ ਸਕਦੇ ਹੋ। ਸਾਡਾ ਨੰਬਰ ਹੈ 9930400001। ਅਮਰਜੀਤ ਕੌਰ ਜੀ ਨੂੰ ਤੁਸੀਂ ਡਾਇਰੈਕਟ ਕਾਲ ਤੇ ਵੀ ਗੱਲ ਕਰ ਸਕਦੇ ਹੋ ਇਸੇ ਨੰਬਰ ਤੇ। ਅਮਰਜੀਤ ਕੌਰ ਜੀ, ਜੋ ਸ਼ਾਰਟ ਟਰਮ ਕੋਰਸ ਨੇ, ਸਕਿੱਲ ਕੋਰਸ ਨੇ, ਇਹ ਸਿਰਫ ਕੈਨੇਡਾ ਵਿੱਚ ਨੇ, ਕੋਈ ਹੋਰ ਵੀ ਕੰਟਰੀ ਨਾਲ ਤੁਸੀਂ ਡੀਲ ਕਰ ਰਹੇ ਹੋ?
ਨਹੀਂ, ਇਹ ਜਿਹੜੇ ਸੇਮ ਕੋਰਸਿਸ ਹੈਗੇ ਆ, ਇਹ ਯੂਕੇ ਦੇ ਵਿੱਚ ਵੀ ਹੈ। ਤੇ ਬੱਚਾ ਯੂਕੇ ਵੀ ਜਾ ਬਿਲਕੁਲ, ਇਹ ਪ੍ਰੈਫਰ ਹੈ, ਚੁਆਇਸ ਹੈ ਨਾ।
ਓਕੇ, ਮਤਲਬ ਬੱਚਾ ਯੂਕੇ ਵੀ ਜਾ ਸਕਦਾ ਹੈ, ਕੈਨੇਡਾ ਨਹੀਂ ਜਾਣਾ ਚਾਹੁੰਦਾ, ਯੂਕੇ ਵੀ ਜਾ ਸਕਦਾ ਹੈ।
ਕਈ ਵਾਰੀ ਕਿਸੇ ਦਾ ਕੋਈ ਫਰੈਂਡ ਐਂਡ ਫੈਮਿਲੀ ਰਹਿੰਦਾ ਹੁੰਦਾ ਤਾਂ ਉਹਦਾ ਇੱਕ ਪ੍ਰੈਫਰਡ ਕੰਟਰੀ ਹੁੰਦਾ। ਜੋ ਕੈਨੇਡਾ ਦੇ ਵਿੱਚ ਨਹੀਂ ਕਰਨਾ ਚਾਹੁੰਦੇ, ਉਹ ਯੂਕੇ ਦੇ ਵਿੱਚ ਕਰ ਸਕਦੇ ਆ। ਯੂਕੇ 'ਚ ਵੀ ਸੇਮ ਹੈ, 18 to 45 years the age criteria ਹੈ।
ਉੱਥੇ ਵੀ ਤੁਹਾਨੂੰ ਕੋਈ IELTS ਜਾਂ ਕੋਈ ਵੀ ਲੈਂਗੁਏਜ ਟੈਸਟ ਨਹੀਂ ਚਾਹੀਦਾ। ਫੰਡਸ ਤੁਸੀਂ ਇੰਨੇ ਸ਼ੋਅ ਕਰਨੇ ਆ ਕਿ ਤੁਸੀਂ ਦਿਖਾ ਸਕੋ ਕਿ ਤੁਹਾਡੇ ਕੋਲੋਂ ਉੱਥੇ 6 ਮੰਥ ਦੇ ਲਿਵਿੰਗ ਐਕਸਪੈਂਸਸ ਹੈਗੇ ਆ, ਕਿ ਐਟਲੀਸਟ ਜਦੋਂ ਤੁਸੀਂ ਉੱਥੇ ਸਟੱਡੀ ਕਰਨ ਜਾ ਰਹੇ ਹੋ ਤਾਂ you have that much of money ਕਿ ਤੁਸੀਂ ਆਪਣਾ 6 ਮਹੀਨੇ ਉੱਥੇ ਰਹਿਣਾ ਖਾਣਾ ਕਰ ਸਕਦੇ ਹੋ। ਤੇ ਫੀਸ ਉੱਥੇ ਵੀ ਅਗਰ ਇੱਥੇ ਡਾਲਰਸ 'ਚ ਹੈ ਤਾਂ ਉੱਥੇ ਪਾਉਂਡਸ 'ਚ ਹੈ। ਨੋ ਡਾਊਟ ਪਾਉਂਡਸ ਦਾ ਰੇਟ ਥੋੜਾ ਜ਼ਿਆਦਾ ਹੈ, ਤਾਂ ਅਗਰ ਇੱਥੇ 3 ਤੋਂ 4 ਲੱਖ ਦਾ ਖਰਚਾ ਹੈ ਤਾਂ ਉੱਥੇ 4 ਤੋਂ 5 ਲੱਖ ਦਾ ਖਰਚਾ ਹੈ। ਬਟ ਸਟਿਲ ਜਿਨ੍ਹਾਂ ਦਾ ਪ੍ਰੈਫਰ ਕੰਟਰੀ UK ਹੈ ਤਾਂ ਉੱਥੇ ਜਾ ਕੇ ਵੀ ਇਹਨਾਂ ਕੋਰਸਸ ਨੂੰ ਕਰ ਸਕਦੇ ਆ।
ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਸਟੂਡੈਂਟਸ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਜੇਕਰ ਤੁਹਾਡਾ ਬਾਹਰ ਜਾਣ ਦਾ ਕੋਈ ਡ੍ਰੀਮ ਹੈ, ਤੁਹਾਡਾ ਬਜਟ ਘੱਟ ਹੈ, ਤਾਂ ਤੁਸੀਂ ਕਨਫਿਊਜ਼ ਹੋ, ਤੁਹਾਡੇ ਮਨ 'ਚ ਬਹੁਤ ਸਾਰੇ ਕੁਐਸਚਨ ਮਾਰਕ ਨੇ, ਬਹੁਤ ਸਾਰੇ ਡਾਊਟਸ ਨੇ ਕਿ ਮੈਂ ਕਿਸ ਕੰਟਰੀ ਦੇ ਵਿੱਚ ਜਾਵਾਂ, ਮੈਂ ਕਿਹੜਾ ਕੋਰਸ ਕਰਾਂ, ਮੇਰੀ ਐਜੂਕੇਸ਼ਨ ਜਿਹੜੀ ਪ੍ਰੀਵੀਅਸ ਕੀ ਹੈ, ਮੈਨੂੰ ਇਨ ਫਿਊਚਰ ਕੀ ਸਟੱਡੀ ਕਰਨਾ ਚਾਹੀਦਾ ਹੈ, ਤਾਂ ਅਸੀਂ ਫ੍ਰੀ ਆਫ ਕੋਸਟ ਜਿਹੜਾ ਹੈ ਕਰੀਅਰ ਗਾਈਡੈਂਸ ਕਰਦੇ ਹਾਂ, ਜਿਹਦੇ ਵਿੱਚ ਅਸੀਂ ਸਾਈਕੋਮੀਟਰ ਟੈਸਟ ਕਰਦੇ ਹਾਂ, ਬੱਚੇ ਦਾ ਰਿਟਨ ਟੈਸਟ ਲੈਂਦੇ ਹਾਂ, ਬੱਚੇ ਦੀ ਪ੍ਰੈਕਟੀਕਲ ਨੌਲੇਜ ਦੇਖਦੇ ਹਾਂ, ਉਸ ਦੇ ਅਕੋਰਡਿੰਗਲੀ ਜਿਹੜਾ ਉਹਨੂੰ ਕੋਰਸ ਸੁਜੈਸਟ ਕਰਦੇ ਹਾਂ। ਬਹੁਤ ਵਾਰ ਕੀ ਹੁੰਦਾ ਕਿ ਚਾਰ ਫਰੈਂਡਸ ਇਕੱਠੇ ਹੁੰਦੇ ਆ, ਉਹਨਾਂ ਨੂੰ ਲੱਗਦਾ ਇਕੱਠੇ ਜਾਣਾ ਤੇ ਸੇਮ ਕੋਰਸ ਕਰਨਾ, ਪਰ ਹਰ ਇੱਕ ਦਾ ਆਪਣਾ IQ level ਹੁੰਦਾ, ਹਰ ਇੱਕ ਦੀ ਆਪਣੀ ਇੰਟੈਲੀਜੈਂਸ ਹੁੰਦੀ ਹੈ। ਜੇ ਆਪਾਂ ਐਗਜ਼ਾਮਪਲ ਲਈਏ ਤਾਂ ਕਿਸੇ ਦੀ ਨਿਊਮੈਰੀਕਲ ਐਬਿਲਿਟੀ ਜ਼ਿਆਦਾ ਹੈ, ਉਹਨੂੰ ਨੰਬਰਸ ਜਲਦੀ ਯਾਦ ਹੁੰਦੇ ਆ, ਕਿਸੇ ਨੂੰ ਜਿਹੜੇ ਆ ਉਹ ਵਰਡਸ ਜਲਦੀ ਯਾਦ ਹੁੰਦੇ ਆ ਨਾ, ਕਿਸੇ ਦੀ ਸਪੇਟੀਅਲ ਜ਼ਿਆਦਾ, ਕਿਸੇ ਨੂੰ ਗ੍ਰਾਫਿਕਸ ਅੱਛੇ ਆਉਂਦੇ ਹੁੰਦੇ ਆ, ਕਿਸੇ ਦਾ ਕੰਪਿਊਟਰ ਅੱਛਾ ਹੁੰਦਾ। ਤਾਂ ਜਿਸ ਤਰ੍ਹਾਂ ਦੀ ਤੁਹਾਡੀ ਨੌਲੇਜ ਹੈ, ਜੇਕਰ ਤੁਸੀਂ ਉਸ ਤਰ੍ਹਾਂ ਦਾ ਕੋਰਸ ਕਰੋਗੇ ਤਾਂ ਤੁਹਾਡੇ ਲਈ ਇਨ ਫਿਊਚਰ ਬੈਨੀਫਿਟ ਰਹੇਗਾ, ਕਿਉਂਕਿ ਜਦੋਂ ਆਪਾਂ ਆਪਣੇ ਇੰਟਰਸਟ ਵਾਲੀ ਸਟੱਡੀ ਕਰਦੇ ਹਾਂ, ਇੰਟਰਸਟ ਦੀ ਜੌਬ ਕਰਦੇ ਹਾਂ, ਤਾਂ ਆਪਾਂ ਉਹਨੂੰ ਇੰਜੋਏ ਕਰਦੇ ਹਾਂ, ਤਾਂ ਉਹਨੂੰ ਲਾਈਫ ਦੇ ਵਿੱਚ ਬਰਡਨ ਨਹੀਂ ਬਣਾਉਂਦੇ। ਤੇ ਜੇਕਰ ਤੁਸੀਂ ਵੀ ਇਸ ਤਰ੍ਹਾਂ ਦੀ ਕੋਈ ਗਾਈਡੈਂਸ ਲੈਣਾ ਚਾਹੁੰਦੇ ਹੋ, ਤੁਸੀਂ ਆ ਕੇ ਸਾਡੇ ਕੋਲੋਂ ਫ੍ਰੀ ਆਫ ਕੋਸਟ ਗਾਈਡੈਂਸ ਵੀ ਲੈ ਸਕਦੇ ਹੋ। ਤੁਸੀਂ ਬਾਹਰ ਜਾਣਾ, ਨਹੀਂ ਜਾਣਾ, ਸਾਡੇ ਥਰੂ ਜਾਣਾ, ਕਿਤੋਂ ਵੀ ਜਾਣਾ, this is your own decision. ਪਰ ਜੇਕਰ ਤੁਸੀਂ ਲਾਈਫ 'ਚ ਕਿਸੇ ਵੀ ਤਰ੍ਹਾਂ ਦੀ ਕਨਫਿਊਜ਼ਨ ਚੋਂ ਆਪਣੇ ਡਾਊਟਸ ਕਲੀਅਰ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਆ ਕੇ ਇੱਕ ਗਾਈਡੈਂਸ ਲੈਣ ਲਈ ਵੀ ਸਾਡੇ ਕੋਲ ਆ ਸਕਦੇ ਹੋ।
ਡਾਕਟਰ ਅਮਰਜੀਤ ਜੀ ਨੇ ਤੁਹਾਨੂੰ ਦੇਖੋ ਕਿੰਨੀ ਅੱਛੀ ਗੱਲ ਦੱਸੀ ਹੈ ਜੀ। ਤੁਸੀਂ ਬਾਹਰ ਜਾਣਾ ਨਹੀਂ ਜਾਣਾ, ਇਹ ਤੁਹਾਡਾ ਆਪਣਾ ਡਿਸੀਜਨ ਹੈ, ਲੇਕਿਨ ਤੁਸੀਂ ਇਹਨਾਂ ਕੋਲ ਆ ਕੇ ਫ੍ਰੀ ਆਪਣੀ ਕੈਰੀਅਰ ਗਾਈਡੈਂਸ ਲੈ ਸਕਦੇ ਹੋ। ਇਹ ਬਹੁਤ ਵੱਡਾ, ਬਹੁਤ ਵੱਡਾ ਉਪਰਾਲਾ ਕਰ ਰਹੇ ਨੇ। ਤੇ ਇਸ ਦੇ ਇਲਾਵਾ ਮੈਂ ਦੇਖੋ ਜੀ ਹੋਰ ਛੋਟੀ ਗੱਲ ਨਾਲ ਜੋੜਨਾ ਚਾਹਾਂਗਾ ਕਿ ਅਸੀਂ ਅੱਜ ਆਪਣੇ ਬੱਚੇ ਨੂੰ ਇੰਡੀਆ ਵਿੱਚ ਕਿਸੇ ਜਗ੍ਹਾ ਤੇ ਪੜ੍ਹਨ ਵਾਸਤੇ ਭੇਜਦੇ ਹਾਂ, 3 ਤੋਂ ਲੈ ਕੇ 4 ਲੱਖ ਰੁਪਇਆ ਹੋਸਟਲ ਦੀ ਫੀਸ ਵਗੈਰਾ ਮਿਲਾ ਕੇ ਇਤਨਾ ਖਰਚਾ ਆ ਜਾਂਦਾ ਹੈ। ਇਤਨੇ ਵੀ ਫੀਸ 'ਚ ਅਗਰ ਬੱਚਾ ਬਾਹਰ ਜਾਂਦਾ ਹੈ, ਬਾਹਰ ਜਾ ਕੇ ਪੜ੍ਹਾਈ ਕਰਦਾ ਹੈ, ਉਹ ਕੱਲ੍ਹ ਨੂੰ ਵਾਪਸ ਵੀ ਆ ਜਾਂਦਾ ਹੈ, ਤੁਸੀਂ ਇਹ ਦੇਖੋ ਕਿ ਉਹ ਕਿੰਨਾ ਕੁਝ ਐਕਸਪੀਰੀਅੰਸ ਲੈ ਕੇ ਆਏਗਾ ਬਾਹਰੋਂ, ਕਿੰਨਾ ਐਕਸਪਲੋਰ ਕਰਕੇ ਆਏਗਾ। ਤੇ ਇੱਕ ਬਹੁਤ ਵੱਡਾ ਪਲੱਸ ਪੁਆਇੰਟ ਹੈ ਇਸ ਚੀਜ਼ ਦਾ। ਬਾਕੀ ਤੁਸੀਂ ਇਸ ਬਾਰੇ ਹੋਰ ਅਗਰ ਵਧੇਰੀ ਜਾਣਕਾਰੀ ਲੈਣਾ ਚਾਹੁੰਦੇ ਹੋ ਤੇ ਥੱਲੇ ਲਿਖੇ ਫੋਨ ਨੰਬਰ ਤੁਸੀਂ ਆਪਣਾ ਫੋਨ ਕਰ ਸਕਦੇ ਹੋ, 9930400001। ਅਗਰ ਤੁਸੀਂ ਆ ਕੇ ਡਾਇਰੈਕਟ ਮਿਲਣਾ ਚਾਹੁੰਦੇ ਹੋ ਡਾਕਟਰ ਅਮਰਜੀਤ ਕੌਰ ਜੀ ਨੂੰ, ਡਾਕਟਰ ਅਮਰਜੀਤ ਕੌਰ ਜੀ ਦਾ ਆਫਿਸ ਹੈ Spectrum Studies, near New Krishna Mandir, Tuition Market, Model Town Extension, Ludhiana. ਧੰਨਵਾਦ ਅਮਰਜੀਤ ਜੀ, ਤੁਸੀਂ ਆਪਣੇ ਸਟੂਡੀਓ 'ਚ ਆਏ, ਬਹੁਤ ਬਹੁਤ ਧੰਨਵਾਦ।
Thank you.